ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਅੱਜ ਦਾ ਰਾਸ਼ੀਫਲ ਤੁਹਾਡਾ ਕੀ ਕਹਿੰਦਾ ਹੈ, ਕੀ ਕਹਿੰਦੇ ਹਨ ਤੁਹਾਡੀ ਕਿਸਮਤ ਦੇ ਸਿਤਾਰੇ। ਸੋ ਅੱਜ ਦਾ ਦਿਨ ਤੁਹਾਡੇ ਲਈ ਕਿਵੇਂ ਦਾ ਰਹਿਣ ਵਾਲਾ ਹੈ ਤੇ ਕਿਹੜੀਆਂ ਚਾਰ ਰਾਸ਼ੀ ਦੇ ਲੋਕਾਂ ਨੂੰ ਬਹੁਤ ਹੀ ਸ਼ੁਭ ਲਾਭ ਹੋਣ ਵਾਲਾ ਹੈ, ਕਿਉਂਕਿ ਉਹਨਾਂ ਤੇ ਦੇਵੀ ਮਾਤਾ ਲਕਸ਼ਮੀ ਦੀ ਕਿਰਪਾ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਉਹਨਾਂ ਚਾਰ ਰਾਸ਼ੀਆਂ ਦੇ ਵਿੱਚੋਂ ਖੁਸ਼ ਨਸੀਬ ਰਾਸ਼ੀ ਤੁਹਾਡੀ ਵੀ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਰਾਸ਼ੀ ਵਾਲੇ ਵਿਦਿਆਰਥੀ ਵਰਗ ਦੇ ਨਾਲ ਸੰਬੰਧ ਰੱਖਣ ਵਾਲੇ ਬੱਚੇ ਸਫਲਤਾ ਪ੍ਰਾਪਤ ਕਰਨਗੇ। ਸਵਾਦੀ ਭੋਜਨ ਦਾ ਆਨੰਦ ਵੀ ਮਿਲੇਗਾ। ਥਕਾਵਟ ਦੂਰ ਰਹੇਗੀ। ਪੈਸਾ ਪ੍ਰਾਪਤ ਕਰਨਾ ਆਸਾਨ ਹੋ ਜਾਵੇਗਾ। ਬਹਾਦਰੀ ਵੀ ਵੱਧ ਜਾਵੇਗੀ। ਤੁਹਾਡੇ ਜੀਵਨ ਸਾਥੀ ਦੇ ਨਾਲ ਵਿੱਤੀ ਮਤਭੇਦ ਹੋ ਸਕਦੇ ਹਨ। ਕੰਮ ਦੀ ਸਥਿਤੀ ਉਮੀਦ ਅਨੁਸਾਰ ਹੀ ਰਹੇਗੀ। ਆਪਣੇ ਬੱਚੇ ਦੇ ਵਿਵਹਾਰ ਤੇ ਥੋੜੀ ਜਿਹੀ ਨਜ਼ਰ ਰੱਖੋ। ਤੇ ਅੱਜ ਦੀ ਲਈ ਤੁਹਾਡਾ ਲੱਕੀ ਨੰਬਰ ਹੋਵੇਗਾ ਜੀ 2 ਤੇ ਲੱਕੀ ਰੰਗ ਹੋਵੇਗਾ ਜੀ ਸੰਤਰੀ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਲੋਕਾਂ ਦੀ ਬੁਰੀ ਖਬਰ ਤੁਹਾਨੂੰ ਮਿਲ ਸਕਦੀ ਹੈ। ਆਪਣੀ ਬੋਲੀ ਉੱਤੇ ਕਾਬੂ ਰੱਖੋ। ਸਿਹਤ ਥੋੜੀ ਜਿਹੀ ਕਮਜ਼ੋਰ ਵੀ ਹੋ ਸਕਦੀ ਹੈ। ਲੈਣ ਦੇਣ ਵਿੱਚ ਥੋੜੇ ਜਿਹੇ ਸਾਵਧਾਨ ਹੀ ਰਹੋ। ਵਿੱਤੀ ਸਥਿਤੀ ਚੰਗੀ ਰਹੇਗੀ। ਅਧਿਕਾਰੀ ਤੁਹਾਡੇ ਨਾਲ ਵਿਵਹਾਰ ਅਤੇ ਕਾਬਲੀਅਤ ਤੋਂ ਲਾਭ ਉਠਾ ਸਕਦੇ ਹਨ। ਆਪਸੀ ਗੱਲਬਾਤ ਤੋਂ ਵੀ ਲਾਭ ਹੋਵੇਗਾ। ਜੇਕਰ ਗੱਲ ਕਰੀਏ ਵਿਦਿਆਰਥੀ ਵਰਗ ਦੀ, ਤਾਂ ਬੱਚਿਆਂ ਦਾ ਇਸ ਸਮੇਂ ਪੜ੍ਹਾਈ ਵਿੱਚ ਮਨ ਲੱਗੇਗਾ। ਤੁਹਾਨੂੰ ਆਪਣੇ ਪਰਿਵਾਰ ਮੈਂਬਰਾਂ ਦੇ ਵਿੱਚੋਂ ਕਿਸੇ ਵੀ ਕੋਲੋਂ ਕੋਈ ਬਹੁਤ ਹੀ ਵੱਡੀ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਹੈ। ਤੁਹਾਡੇ ਲਈ ਲੱਕੀ ਨੰਬਰ ਹੋਵੇਗਾ ਜੀ 12 ਤੇ ਲੱਕੀ ਰੰਗ ਹੋਵੇਗਾ ਜੀ ਗੂੜਾ ਨੀਲਾ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਤੁਹਾਨੂੰ ਆਪਣੀ ਮਿਹਨਤ ਦਾ ਫਲ ਮਿਲਣ ਵਾਲਾ ਹੈ। ਤੁਸੀਂ ਇੰਨੇ ਸਮੇਂ ਤੋਂ ਜਿਹੜੀ ਮਿਹਨਤ ਕਰ ਰਹੇ ਸੀ, ਪਰ ਤੁਹਾਨੂੰ ਲਾਭ ਪ੍ਰਾਪਤ ਨਹੀਂ ਸੀ ਹੋ ਰਿਹਾ। ਇਹ ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾਓ। ਯਾਤਰਾ ਜਿਹੜੀ ਵੀ ਅੱਜ ਦੇ ਦਿਨ ਤੁਸੀਂ ਕਰੋਗੇ, ਉਸ ਵਿੱਚ ਸਫਲ ਹੋ ਜਾਓਗੇ। ਵਿੱਤੀ ਲਾਭ ਵੀ ਹੋਣ ਵਾਲਾ ਹੈ। ਤੁਹਾਡੇ ਘਰ ਦੇ ਮਾਹੌਲ ਵਿੱਚ ਵੀ ਖੁਸ਼ੀ ਬਣੀ ਰਹੇਗੀ। ਤੁਹਾਨੂੰ ਵਾਹਨ ਦਾ ਆਨੰਦ ਮਿਲੇਗਾ। ਜਾਇਦਾਦ ਦੇ ਲੈਣ ਦੇਣ ਵਿੱਚ ਥੋੜੀ ਜਿਹੀ ਸਾਵਧਾਨੀ ਵਰਤੋ। ਪਰਿਵਾਰ ਦਾ ਸਹਿਯੋਗ ਰੂਪੀ ਮਾਹੌਲ ਤੁਹਾਨੂੰ ਪ੍ਰਾਪਤ ਹੋਵੇਗਾ, ਜਿਸ ਦੇ ਨਾਲ ਤੁਹਾਡਾ ਮਨ ਖਿੜਿਆ ਹੀ ਰਹੇਗਾ। ਕਾਰੋਬਾਰ ਵੀ ਤੁਹਾਡਾ ਅੱਜ ਦੇ ਦਿਨ ਚੰਗਾ ਹੀ ਚੱਲੇਗਾ। ਬੱਚਿਆਂ ਵੱਲ ਧਿਆਨ ਦਿਓ। ਅੱਜ ਦੇ ਲਈ ਤੁਹਾਡੇ ਲਈ ਲੱਕੀ ਨੰਬਰ ਹੈ ਜੀ 4 ਤੇ ਲੱਕੀ ਰੰਗ ਹੈ ਜੀ ਚਿੱਟਾ। ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ।
ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਨੂੰ ਅੱਜ ਦੇ ਦਿਨ ਕੋਈ ਉਤਸ਼ਾਹਜਨਕ ਖਬਰ ਮਿਲ ਜਾਵੇਗੀ। ਆਤਮ ਸਨਮਾਨ ਤੁਹਾਡਾ ਵੱਧ ਜਾਵੇਗਾ। ਪੁਰਾਣੇ ਦੋਸਤਾਂ ਅਤੇ ਰਿਸ਼ਤੇਦਾਰਾਂ ਦੇ ਨਾਲ ਤੁਹਾਡੀ ਮੁਲਾਕਾਤ ਹੋ ਸਕਦੀ ਹੈ। ਕਾਰੋਬਾਰ ਅੱਜ ਦੇ ਦਿਨ ਤੁਹਾਡਾ ਚੰਗਾ ਚੱਲੇਗਾ। ਕੰਮਕਾਜ ਅਤੇ ਕਾਰੋਬਾਰ ਵਿੱਚ ਕਈ ਰੁਕਾਵਟਾਂ ਕਾਰਨ ਮਨ ਥੋੜਾ ਬਹੁਤ ਪਰੇਸ਼ਾਨ ਹੋ ਸਕਦਾ ਹੈ। ਇਸ ਸਮੇਂ ਤੁਸੀਂ ਆਪਣੇ ਮਨ ਤੇ ਕਾਬੂ ਰੱਖਣਾ ਹੈ, ਵਿਵਾਦਾਂ ਤੋਂ ਵੀ ਦੂਰ ਹੀ ਰਹਿਣਾ ਹੈ। ਆਰਥਿਕ ਸੰਕਟ ਹੋ ਸਕਦਾ ਹੈ। ਪਿਛਲੇ ਕੰਮਾਂ ਨੂੰ ਤੁਸੀਂ ਮੁਲਤਵੀ ਕਰ ਸਕਦੇ ਹੋ। ਪਰਿਵਾਰਕ ਮਾਹੌਲ ਥੋੜਾ ਜਿਹਾ ਤਣਾਅ ਹੋ ਸਕਦਾ ਹੈ, ਜਿਸ ਦੇ ਕਾਰਨ ਤੁਹਾਡੇ ਮਨ ਨੂੰ ਠੇਸ ਪਹੁੰਚੇਗੀ ਤੇ ਤੁਸੀਂ ਪਰੇਸ਼ਾਨ ਆਪਣੇ ਆਪ ਨੂੰ ਮਹਿਸੂਸ ਕਰ ਸਕਦੇ ਹੋ। ਵਪਾਰ ਵਿੱਚ ਵੀ ਨੁਕਸਾਨ ਹੋ ਸਕਦਾ ਹੈ। ਜਲਦਬਾਜ਼ੀ ਨਾਲ ਕੰਮ ਕਰਨ ਦੀ ਆਪਣੀ ਪ੍ਰਵਿਰਤੀ ਨੂੰ ਬਦਲ ਲਓ, ਨਹੀਂ ਤਾਂ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਕਿਤੇ ਵੱਡਾ ਧੋਖਾ ਜਾਂ ਕੋਈ ਵੱਡਾ ਘਾਟਾ ਵੀ ਸਹਿਣਾ ਪੈ ਸਕਦਾ ਹੈ। ਕੁੱਲ ਮਿਲਾ ਕੇ ਤੁਹਾਨੂੰ ਦੱਸ ਦਈਏ ਕਿ ਤੁਸੀਂ ਆਪਣੇ ਸੁਭਾਅ ਤੇ ਕਾਬੂ ਰੱਖਣਾ ਹੈ, ਨਹੀਂ ਤਾਂ ਤੁਹਾਨੂੰ ਅੱਗੇ ਜਾ ਕੇ ਬਹੁਤ ਹੀ ਵੱਡੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰਿਵਾਰ ਦਾ ਤੁਹਾਨੂੰ ਇਸ ਸਮੇਂ ਸਹਿਯੋਗ ਮਿਲੇਗਾ। ਜੇਕਰ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਵੱਡਿਆਂ ਦੀ ਸਲਾਹ ਲੈ ਕੇ ਹੀ ਸ਼ੁਰੂ ਕਰੋ। ਅੱਜ ਦੇ ਦਿਨ ਲਈ ਤੁਹਾਡਾ ਲੱਕੀ ਨੰਬਰ 18 ਹੈ ਜੀ ਤੇ ਲੱਕੀ ਰੰਗ ਹੈ ਜੀ ਲਾਲ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਰਕਾਰੀ ਕੰਮਾਂ ਦੇ ਵਿੱਚ ਤੁਹਾਨੂੰ ਅੱਜ ਦੇ ਦਿਨ ਸਹਿਯੋਗ ਮਿਲਣ ਵਾਲਾ ਹੈ। ਵਪਾਰ ਦੇ ਤੌਰ ਤੇ ਤੁਸੀਂ ਅੱਜ ਦੇ ਦਿਨ ਜਿਹੜੀ ਵੀ ਕੋਈ ਯਾਤਰਾ ਕਰੋਗੇ, ਉਸ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਅਚਾਨਕ ਧਨ ਲਾਭ ਦੇ ਵੀ ਸਹਿਯੋਗ ਬਣ ਰਹੇ ਹਨ ਜੀ, ਇਸ ਲਈ ਜੋਖਮ ਬਿਲਕੁਲ ਵੀ ਨਾ ਲਓ। ਧਾਰਮਿਕ ਕੰਮਾਂ ਵਿੱਚ ਵੀ ਅੱਜ ਦੇ ਦਿਨ ਤੁਹਾਡੀ ਰੁਚੀ ਵੱਧ ਜਾਵੇਗੀ। ਕਾਰੋਬਾਰ ਅਤੇ ਨੌਕਰੀ ਦੇ ਵਿੱਚ ਤੁਹਾਨੂੰ ਸ਼ੁਭ ਚਿੰਤਕਾਂ ਦਾ ਪੂਰਾ ਹੀ ਅਸ਼ੀਰਵਾਦ ਮਿਲੇਗਾ, ਜਿਸ ਨਾਲ ਤੁਹਾਡਾ ਹੌਸਲਾ ਵੱਧ ਜਾਵੇਗਾ ਤੇ ਤੁਸੀਂ ਮਾਨ ਸਨਮਾਨ ਦੀ ਪ੍ਰਾਪਤੀ ਕਰ ਸਕਦੇ ਹੋ। ਘਰੇਲੂ ਸਮਾਨ ਦੀ ਖਰੀਦਦਾਰੀ ਹੋ ਸਕਦੀ ਹੈ, ਜਿਸ ਦੇ ਨਾਲ ਤੁਹਾਡੀ ਜੇਬ ਥੋੜੀ ਜਿਹੀ ਢਿੱਲੀ ਹੋ ਸਕਦੀ ਹੈ, ਭਾਵ ਕਿ ਤੁਹਾਡਾ ਖਰਚਾ ਵੱਧ ਸਕਦਾ ਹੈ। ਤੁਹਾਡੀ ਆਮਦਨ ਵੀ ਵਧੇਗੀ। ਨਵੇਂ ਸੰਬੰਧਾਂ ਨੂੰ ਲੈ ਕੇ ਥੋੜੇ ਜਿਹੇ ਸੁਚੇਤ ਹੀ ਰਹੋ। ਹਰ ਕਿਸੇ ਤੇ ਬਹੁਤ ਜਲਦੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਤੁਹਾਡੇ ਲਈ ਅੱਜ ਦੇ ਦਿਨ ਲੱਕੀ ਨੰਬਰ ਹੋਵੇਗਾ ਜੀ 17 ਤੇ ਲੱਕੀ ਰੰਗ ਹੋਵੇਗਾ ਜੀ ਗੂੜਾ ਹਰਾ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਦੇ ਦਿਨ ਤੁਹਾਡੇ ਹੱਥੋਂ ਬੇਲੋੜਾ ਖਰਚ ਹੋਣ ਵਾਲਾ ਹੈ। ਸਿਹਤ ਕਮਜ਼ੋਰ ਰਹੇਗੀ। ਮਾੜੀ ਸੰਗਤ ਤੋਂ ਤੁਹਾਨੂੰ ਬਚਣ ਦੀ ਬਹੁਤ ਜ਼ਿਆਦਾ ਸਲਾਹ ਦਿੱਤੀ ਜਾਂਦੀ ਹੈ, ਨਹੀਂ ਤਾਂ ਤੁਹਾਨੂੰ ਬਹੁਤ ਵੱਡਾ ਨੁਕਸਾਨ ਸਹਿਣਾ ਪੈ ਸਕਦਾ ਹੈ। ਅੱਜ ਦੇ ਦਿਨ ਤੁਹਾਨੂੰ ਦੂਜਿਆਂ ਤੇ ਭਰੋਸਾ ਕਰਨਾ ਵੀ ਭਾਰੀ ਪੈ ਸਕਦਾ ਹੈ, ਇਸ ਲਈ ਕਿਸੇ ਤੇ ਭਰੋਸਾ ਇੰਨੀ ਜਲਦੀ ਕਰਨਾ ਨਾ ਸਿੱਖੋ।
ਤੁਹਾਨੂੰ ਆਪਣੇ ਅੰਦਰ ਸਬਰ ਦੀ ਭਾਵਨਾ ਵੀ ਰੱਖਣੀ ਹੋਵੇਗੀ। ਪਰਿਵਾਰਕ ਜੀਵਨ ਚੰਗਾ ਰਹੇਗਾ। ਜੇਕਰ ਤੁਹਾਡਾ ਧਨ ਕਾਫੀ ਸਮੇਂ ਤੋਂ ਕਿਤੇ ਫਸਿਆ ਹੋਇਆ ਸੀ, ਭਾਵ ਕਿ ਕਿਸੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਨੇ ਤੁਹਾਡੇ ਕੋਲੋਂ ਪੈਸੇ ਲਏ ਸੀ ਪਰ ਵਾਪਸ ਨਹੀਂ ਸੀ ਦਿੱਤੇ, ਉਹ ਅੱਜ ਦੇ ਦਿਨ ਤੁਹਾਨੂੰ ਅਚਾਨਕ ਹੀ ਵਾਪਸ ਦੇਣ ਲਈ ਆ ਜਾਵੇਗਾ। ਦੁਸ਼ਮਣ ਤੁਹਾਡੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਅੱਜ ਦੇ ਦਿਨ ਕਰ ਸਕਦੇ ਹਨ, ਇਸ ਲਈ ਸਾਵਧਾਨੀ ਹੀ ਵਰਤੋ। ਤੁਹਾਨੂੰ ਵਪਾਰ ਵਿੱਚ ਸਫਲਤਾ ਮਿਲਣ ਵਾਲੀ ਹੈ। ਤੁਸੀਂ ਅੱਜ ਦੇ ਦਿਨ ਕਦੇ ਵੀ ਕਿਸੇ ਦੇ ਨਾਲ ਉੱਚੀ ਨਹੀਂ ਬੋਲਣਾ, ਆਪਣੇ ਅੰਦਰ ਦੇ ਵਾਤਾਵਰਣ ਨੂੰ ਸ਼ਾਂਤ ਹੀ ਰੱਖੋ। ਤੁਹਾਡੇ ਲਈ ਅੱਜ ਦਾ ਲੱਕੀ ਨੰਬਰ ਹੈ ਜੀ 11 ਤੇ ਲੱਕੀ ਰੰਗ ਹੋਵੇਗਾ ਜੀ ਹਰਾ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਨੂੰ ਜਿਹੜਾ ਵੀ ਤੁਹਾਡਾ ਪੈਸਾ ਕਿਤੇ ਫਸਿਆ ਹੋਇਆ ਸੀ ਜਾਂ ਤੁਸੀਂ ਬਕਾਇਆ ਕਿਸੇ ਕੋਲੋਂ ਲੈਣਾ ਸੀ, ਉਹ ਤੁਹਾਨੂੰ ਪ੍ਰਾਪਤ ਹੋ ਜਾਵੇਗਾ। ਜੇਕਰ ਵਪਾਰ ਦੇ ਨਾਲ ਸੰਬੰਧਿਤ ਤੁਸੀਂ ਕਿਸੇ ਯਾਤਰਾ ਤੇ ਜਾਂਦੇ ਹੋ ਤਾਂ ਯਾਤਰਾਵਾਂ ਤੁਹਾਡੀਆਂ ਸਫਲ ਹੋ ਜਾਣਗੀਆਂ। ਅੱਜ ਦੇ ਦਿਨ ਤੁਸੀਂ ਕਿਸੇ ਨਾਲ ਵੀ ਕੋਈ ਵੀ ਬਹਿਸ ਨਹੀਂ ਕਰਨੀ। ਕਾਰੋਬਾਰ ਤੁਹਾਡਾ ਚੰਗਾ ਚੱਲਣ ਵਾਲਾ ਹੈ। ਵਿਆਹੁਤਾ ਜੀਵਨ ਵੀ ਅੱਜ ਦੇ ਦਿਨ ਖੁਸ਼ਹਾਲ ਹੀ ਰਹੇਗਾ। ਪੂੰਜੀ ਨਿਵੇਸ਼ ਵਧਣ ਵਾਲਾ ਹੈ। ਸਾਹਿਤ ਵਿੱਚ ਵੀ ਤੁਹਾਡੀ ਰੁਚੀ ਵਧੇਗੀ। ਤੁਸੀਂ ਅੱਜ ਦੇ ਦਿਨ ਕਿਤਾਬਾਂ ਪੜ੍ਹਨ ਵਿੱਚ ਸ਼ੌਂਕ ਜਗਾਓਗੇ। ਆਰਥਿਕ ਸੰਭਾਵਨਾਵਾਂ ਚੰਗੀਆਂ ਹਨ। ਯਾਤਰਾ ਤੋਂ ਤੁਹਾਨੂੰ ਵਪਾਰਕ ਲਾਭ ਮਿਲ ਸਕਦਾ ਹੈ। ਅੱਜ ਦੇ ਦਿਨ ਤੁਹਾਡਾ ਲੱਕੀ ਨੰਬਰ ਹੋਵੇਗਾ ਜੀ 16 ਤੇ ਲੱਕੀ ਰੰਗ ਹੋਵੇਗਾ ਜੀ ਭੂਰਾ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਦੇ ਦਿਨ ਜਿਹੜੀ ਵੀ ਯੋਜਨਾ ਤੁਸੀਂ ਬਣਾਓਗੇ ਉਸ ਵਿੱਚ ਸਫਲਤਾ ਹੀ ਪ੍ਰਾਪਤ ਹੋਵੇਗੀ। ਤੁਹਾਡੇ ਅੱਜ ਦੇ ਦਿਨ ਨਵੇਂ ਸਮਝੌਤੇ ਹੋਣਗੇ। ਵਪਾਰ ਵਿੱਚ ਵੀ ਵਾਧਾ ਹੋਣ ਵਾਲਾ ਹੈ। ਕਾਰੋਬਾਰ ਵੀ ਚੰਗਾ ਚੱਲੇਗਾ। ਨਿਵੇਸ਼ ਤੁਹਾਡੇ ਲਈ ਸ਼ੁਭ ਸਮਾਚਾਰ ਹੀ ਲੈ ਕੇ ਆਵੇਗਾ। ਕਾਹਲੀ ਨਾਲ ਕੰਮ ਕਰਨ ਦੀ ਆਪਣੀ ਆਦਤ ਨੂੰ ਤੁਹਾਨੂੰ ਬਦਲਣਾ ਪਵੇਗਾ, ਨਹੀਂ ਤਾਂ ਕਾਹਲੀ ਕਾਹਲੀ ਵਿੱਚ ਤੁਸੀਂ ਆਪਣਾ ਕੋਈ ਵੱਡਾ ਨੁਕਸਾਨ ਕਰ ਸਕਦੇ ਹੋ। ਕਿਸੇ ਚੰਗੇ ਦੋਸਤ ਦੇ ਨਾਲ ਮੁਲਾਕਾਤ ਹੋਵੇਗੀ, ਜਿਸ ਦੇ ਮਿਲਣ ਦੇ ਨਾਲ ਤੁਹਾਡੀ ਹਿੰਮਤ ਵੱਧ ਜਾਵੇਗੀ ਤੇ ਤੁਸੀਂ ਕਿਸੇ ਵੱਡੀ ਉਪਲਬਧੀ ਨੂੰ ਹਾਸਿਲ ਕਰ ਸਕਦੇ ਹੋ। ਸਮਾਜ ਅਤੇ ਪਰਿਵਾਰ ਵਿੱਚ ਤੁਹਾਨੂੰ ਬਹੁਤ ਹੀ ਸਨਮਾਨ ਮਿਲਣ ਵਾਲਾ ਹੈ। ਅੱਜ ਦੇ ਦਿਨ ਤੁਹਾਡੇ ਲਈ ਲੱਕੀ ਨੰਬਰ ਹੋਵੇਗਾ ਜੀ 6 ਤੇ ਲੱਕੀ ਰੰਗ ਹੋਵੇਗਾ ਜੀ ਨੀਲਾ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਧਾਰਮਿਕ ਕੰਮਾਂ ਵਿੱਚ ਤੁਹਾਡੀ ਰੁਚੀ ਵਧਣ ਵਾਲੀ ਹੈ। ਤੁਹਾਨੂੰ ਬਜ਼ੁਰਗਾਂ ਦਾ ਸਹਿਯੋਗ ਮਿਲ ਜਾਵੇਗਾ। ਕੋਰਟ ਦੇ ਕੰਮ ਤੁਹਾਡੇ ਪੂਰੇ ਹੋਣਗੇ। ਆਮਦਨੀ ਤੇ ਅਸੰਭਾਵੀ ਖਰਚਿਆਂ ਵਿਚਕਾਰ ਸੰਤੁਲਨ ਬਣਿਆ ਹੀ ਰਹੇਗਾ। ਇਸ ਸਮੇਂ ਤੁਹਾਨੂੰ ਆਪਣੇ ਗੁੱਸੇ ਤੇ ਕਾਬੂ ਰੱਖਣਾ ਹੋਵੇਗਾ, ਨਹੀਂ ਤਾਂ ਗੁੱਸੇ ਕਾਰਨ ਤੁਸੀਂ ਆਪਣਾ ਹੀ ਕੋਈ ਵੱਡਾ ਨੁਕਸਾਨ ਕਰ ਸਕਦੇ ਹੋ।
ਵਪਾਰ ਵਿੱਚ ਨਵੇਂ ਸਮਝੌਤੇ ਤੁਹਾਡੇ ਲਈ ਲਾਭਦਾਇਕ ਸਾਬਿਤ ਹੋਣਗੇ। ਧਾਰਮਿਕ ਕੰਮਾਂ ਵਿੱਚ ਅੱਜ ਤੁਹਾਡੀ ਰੁਚੀ ਵਧੇਗੀ। ਨਵੀਂ ਯੋਜਨਾ ਦਾ ਵੀ ਤੁਹਾਨੂੰ ਲਾਭ ਪ੍ਰਾਪਤ ਹੋ ਜਾਵੇਗਾ। ਤੁਹਾਨੂੰ ਇਸ ਸਮੇਂ ਪਰਿਵਾਰ ਦੇ ਵੱਡੇ ਮੈਂਬਰਾਂ ਦਾ ਸਹਿਯੋਗ ਮਿਲਣ ਵਾਲਾ ਹੈ, ਜਿਸ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ। ਤੁਹਾਡੇ ਲਈ ਅੱਜ ਦਾ ਦਿਨ ਲੱਕੀ ਨੰਬਰ ਹੈ ਜੀ 7 ਨੰਬਰ ਤੇ ਲੱਕੀ ਰੰਗ ਹੋਵੇਗਾ ਜੀ ਗੁਲਾਬੀ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਵਾਹਨ ਅਤੇ ਮਸ਼ੀਨਰੀ ਦੀ ਵਰਤੋਂ ਕਰਦੇ ਸਮੇਂ ਤੁਹਾਨੂੰ ਅੱਜ ਦੇ ਦਿਨ ਬਹੁਤ ਹੀ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਜਾਂਦੀ ਹੈ। ਕੋਈ ਪੁਰਾਣੀ ਬਿਮਾਰੀ ਦੁਬਾਰਾ ਵੀ ਉੱਭਰ ਸਕਦੀ ਹੈ। ਆਪਣੀ ਬੋਲੀ ਉੱਤੇ ਕਾਬੂ ਰੱਖੋ। ਕਾਰੋਬਾਰੀ ਵਿਸਥਾਰ ਦੇ ਲਈ ਕੀਤੇ ਯਤਨ ਤੁਹਾਡੇ ਸਫਲ ਹੋ ਜਾਣਗੇ। ਤੁਹਾਨੂੰ ਅੱਜ ਬੱਚਿਆਂ ਤੋਂ ਕੋਈ ਗੁੱਡ ਨਿਊਜ਼ ਮਿਲ ਸਕਦੀ ਹੈ, ਜਿਸ ਦੇ ਮਿਲਣ ਦੇ ਨਾਲ ਪਰਿਵਾਰ ਵਿੱਚ ਮਾਹੌਲ ਬਹੁਤ ਹੀ ਖੁਸ਼ੀਆਂ ਭਰਿਆ ਬਣ ਜਾਵੇਗਾ। ਦੂਜਿਆਂ ਦੇ ਕੰਮ ਵਿੱਚ ਅੱਜ ਦੇ ਦਿਨ ਬਿਲਕੁਲ ਵੀ ਦਖਲ ਅੰਦਾਜ਼ੀ ਨਾ ਕਰੋ, ਨਹੀਂ ਤਾਂ ਉਹ ਤੁਹਾਡੇ ਨਾਲ ਨਫ਼ਰਤ ਕਰਨ ਲੱਗ ਜਾਣਗੇ। ਇਸ ਸਮੇਂ ਤੁਹਾਨੂੰ ਪਰਿਵਾਰ ਦੀ ਚਿੰਤਾ ਹੀ ਰਹੇਗੀ। ਤੁਹਾਡੇ ਲਈ ਅੱਜ ਦੇ ਦਿਨ ਲੱਕੀ ਨੰਬਰ ਹੈ ਜੀ 3 ਤੇ ਲੱਕੀ ਨੰਬਰ ਹੋਵੇਗਾ ਜੀ ਅਸਮਾਨੀ ਨੀਲਾ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਪ੍ਰੇਮ ਸੰਬੰਧਾਂ ਵਿੱਚ ਅੱਜ ਤੁਹਾਡੇ ਅਨੁਕੂਲਤਾ ਰਹੇਗੀ। ਸਿਆਸੀ ਰੁਕਾਵਟਾਂ ਦੂਰ ਹੋ ਜਾਣਗੀਆਂ। ਕਾਰੋਬਾਰ ਤੁਹਾਡਾ ਚੰਗਾ ਚੱਲਣ ਵਾਲਾ ਹੈ। ਦੁਸ਼ਮਣਾਂ ਤੋਂ ਪਰ ਤੁਹਾਨੂੰ ਡਰ ਰਹੇਗਾ। ਲਾਭ ਵੀ ਬਹੁਤ ਹੋਵੇਗਾ। ਪਿਛਲੇ ਕੰਮਾਂ ਨੂੰ ਟਾਲ ਦਿਓ, ਕਿਉਂਕਿ ਉਹਨਾਂ ਵਿੱਚ ਤੁਹਾਨੂੰ ਅਸਫਲਤਾ ਦੀ ਸੰਭਾਵਨਾ ਬਣੀ ਹੋਈ ਹੈ। ਜਿਹੜਾ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਉਸ ਨੂੰ ਤੁਸੀਂ 2-3 ਦਿਨ ਬਾਅਦ ਹੀ ਸ਼ੁਰੂ ਕਰੋ। ਬੇਲੋੜਾ ਵਿਵਾਦ ਨਹੀਂ ਤਾਂ ਹੋ ਸਕਦਾ ਹੈ। ਕਾਰੋਬਾਰੀ ਯੋਜਨਾਵਾਂ ਤੁਹਾਡੀਆਂ ਅੱਜ ਦੇ ਦਿਨ ਸਿਰੇ ਨਹੀਂ ਚੜ੍ਹਨਗੀਆਂ। ਤੁਹਾਡੇ ਲਈ ਅੱਜ ਲੱਕੀ ਨੰਬਰ ਹੋਵੇਗਾ ਜੀ 11 ਤੇ ਲੱਕੀ ਰੰਗ ਹੋਵੇਗਾ ਜੀ ਪੀਲਾ। ਅਗਲੀ ਤੇ ਅਖੀਰਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜਾਇਦਾਦ ਦੇ ਕੰਮਾਂ ਵਿੱਚ ਤੁਹਾਨੂੰ ਅੱਜ ਦੇ ਦਿਨ ਬਹੁਤ ਹੀ ਲਾਭ ਪ੍ਰਾਪਤ ਹੋਣ ਵਾਲਾ ਹੈ। ਤਰੱਕੀ ਦਾ ਰਾਹ ਤੁਹਾਡਾ ਪੱਧਰਾ ਹੋ ਜਾਵੇਗਾ। ਭਾਵ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਨੌਕਰੀ ਦੇ ਵਿੱਚ ਤੁਹਾਡੀ ਤਨਖਾਹ ਵੱਧ ਜਾਵੇ, ਉਹ ਵੀ ਇਸ ਸਮੇਂ ਵੱਧ ਜਾਵੇਗੀ ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਨੌਕਰੀ ਦਾ ਤਬਾਦਲਾ ਹੋ ਜਾਵੇ, ਤਾਂ ਉਹ ਵੀ ਹੋ ਸਕਦਾ ਹੈ। ਇਸ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਹਨ। ਕਾਰੋਬਾਰ ਤੁਹਾਡਾ ਵਧੀਆ ਚੱਲੇਗਾ। ਤੁਹਾਨੂੰ ਇਸ ਸਮੇਂ ਘਰ ਵਿੱਚ ਖੁਸ਼ਨੁਮਾ ਮਾਹੌਲ ਹੀ ਦਿਸੇਗਾ। ਖਰਚੇ ਵਧਣ ਦੀ ਚਿੰਤਾ ਹੋ ਸਕਦੀ ਹੈ। ਬੱਚਿਆਂ ਦੇ ਰੁਜ਼ਗਾਰ ਦੀ ਸਮੱਸਿਆ ਦਾ ਹੱਲ ਤੁਹਾਨੂੰ ਅੱਜ ਦੇ ਦਿਨ ਪ੍ਰਾਪਤ ਹੋ ਸਕਦਾ ਹੈ। ਵਪਾਰ ਵਿੱਚ ਲਾਭ ਹੋਵੇਗਾ। ਅੱਜ ਦੇ ਦਿਨ ਤੁਹਾਡੀ ਦੁਵਿਧਾ ਵੀ ਦੂਰ ਹੋ ਸਕਦੀ ਹੈ। ਅੱਜ ਦੇ ਦਿਨ ਤੁਹਾਡੀ ਕਿਸੇ ਐਸੇ ਰਿਸ਼ਤੇਦਾਰ ਦੇ ਨਾਲ ਮੁਲਾਕਾਤ ਹੋਵੇਗੀ, ਜਿਸ ਦੇ ਮਿਲਣ ਦੇ ਨਾਲ ਤੁਹਾਨੂੰ ਪੋਜ਼ਿਟਿਵ ਵਾਈਬ ਵੀ ਆ ਸਕਦੀ ਹੈ। ਤੁਹਾਡੇ ਲਈ ਅੱਜ ਲੱਕੀ ਨੰਬਰ ਹੈ ਜੀ 9 ਤੇ ਲੱਕੀ ਰੰਗ ਹੈ ਜੀ ਮਹਿਰੂਨ।
ਸੋ ਦੋਸਤੋ, ਇਹ ਸਨ ਜੀ 12 ਰਾਸ਼ੀਆਂ ਤੇ ਇਹਨਾਂ 12 ਰਾਸ਼ੀਆਂ ਦੇ ਵਿੱਚੋਂ ਉਹ ਕਿਹੜੀਆਂ ਰਾਸ਼ੀਆਂ ਹਨ ਜਿਹੜੀਆਂ 7 ਖੁਸ਼ ਨਸੀਬ ਹੋਣ ਵਾਲੀਆਂ ਹਨ, ਤੁਸੀਂ ਆਪ ਹੀ ਸੁਣ ਲਿਆ ਹੋਵੇਗਾ। ਧੰਨਵਾਦ।